ਉਹ ਕੰਮ ਦੋਸਤਾ ਆਖਾਂ ਤੈਨੂੰ ਕਰ ਜਾਵੀਂ, ਮਾਂ ਦੇ ਮਰਨ ਤੋਂ ਪਹਿਲਾਂ ਪਹਿਲਾਂ ਮਰ ਜਾਵੀਂ। ਉਹ ਮੁਫਤ 'ਚ ਇੰਨੀਆਂ ਨੇਕ ਸਲਾਵਾਂ ਲੱਭਦੀਆਂ ਨਹੀਂ, ਓ ਤੁਰ ਜਾਵਣ ਇੱਕ ਵਾਰ ਤੇ ਮਾਵਾਂ ਲੱਭਦੀਆਂ ਨਹੀਂ।
ਅੱਜ ਤੁਹਾਨੂੰ ਕਹਾਣੀ ਦਿਖਾਵਾਂਗੇ ਅੰਮ੍ਰਿਤਸਰ ਸਾਹਿਬ ਦੇ ਪਿੰਡ ਗੁਰੂ ਕੀ ਵਡਾਲੀ ਦੀਆਂ ਉਸ ਨੌਜਵਾਨ ਦੀਆਂ, ਜਿਹਦੇ ਕਿ ਬਚਪਨ ਵਿੱਚ ਮਾਂ-ਬਾਪ ਚਲੇ ਜਾਂਦੇ ਨੇ, ਤਿੰਨੇ ਭਰਾ ਇਕੱਲੇ ਰਹਿ ਜਾਂਦੇ ਨੇ। ਵਿਜੇ ਮੱਟੂ ਨਾਂ ਇਸ ਦਾ। ਤੁਸੀਂ ਤਸਵੀਰਾਂ ਵਿੱਚ ਵੇਖ ਸਕਦੇ ਹੋ ਕਿਸ ਤਰ੍ਹਾਂ ਘਰ ਦਾ ਸਾਰਾ ਕੰਮ ਕਰਨਾ ਪੈਂਦਾ ਆ, ਪਾਣੀ ਤੱਕ ਢੋਣਾ ਪੈਂਦਾ ਆ, ਭਾਂਡੇ ਤੱਕ ਖੁਦ ਮਾਂਜਣੇ ਪੈਂਦੇ ਅਤੇ ਚੁੱਲ੍ਹਾ ਤੱਕ ਖੁਦ ਬਾਲਣਾ ਪੈਂਦਾ। ਕਹਿੰਦੇ ਮਾਂ-ਬਾਪ ਘਰ ਦੀਆਂ ਰੌਣਕਾਂ ਹੁੰਦੀਆਂ ਨੇ ਅਤੇ ਮਾਂ-ਬਾਪ ਘਰ ਦੀਆਂ ਬਹਾਰਾਂ ਹੁੰਦੀਆਂ ਨੇ, ਪਰ ਮਾਂ-ਬਾਪ ਜਦ ਜਾਣ ਤੋਂ ਬਾਅਦ ਕੀ ਹਾਲਾਤ ਨੇ।
ਡੈਡੀ ਜਿਹੜੇ ਰਕਸ਼ਾ ਚਲਾਉਂਦੇ ਸੀ, ਉਹਨਾਂ ਦੇ ਗੁਰਦਿਆਂ 'ਚ ਪਾਣੀ ਪੈ ਗਿਆ ਤੇ ਉਹਨਾਂ ਦੀ ਡੈਥ ਹੋ ਗਈ। ਤੇ ਮਾਂ ਮੇਰੀ ਨੂੰ ਕੈਂਸਰ ਸੀ, ਮਾਊਥ ਕੈਂਸਰ, ਤੇ ਉਹਨਾਂ ਦੀ ਡੈਥ ਹੋ ਗਈ। ਜਦ ਮਾਂ ਮੇਰੀ ਮੈਥੋਂ ਦੂਰ ਹੋਈ, ਮੇਰੀ ਰੂਹ ਸੀ ਚੂਰੋ ਚੂਰ ਹੋਈ। ਨਾ ਪਿਆਰ ਮਿਲੇ ਮਾਂ ਵਰਗਾ, ਠੰਡੀਆਂ ਛਾਵਾਂ ਹੁੰਦੀਆਂ ਨੇ। ਲੱਖ ਹੋਵਣ ਚਾਚੀਆਂ ਤਾਈਆਂ, ਮਾਵਾਂ ਮਾਵਾਂ ਹੁੰਦੀਆਂ ਨੇ। ਲੱਖ ਹੋਵਣ ਚਾਚੀਆਂ ਤਾਈਆਂ, ਮਾਵਾਂ ਮਾਵਾਂ ਹੁੰਦੀਆਂ ਨੇ, ਮਾਵਾਂ ਮਾਵਾਂ ਹੁੰਦੀਆਂ ਨੇ। ਮਾਂ ਬਾਪ ਦੇ ਇਲਾਜ ਦੇ ਵਿੱਚ ਸਾਡੇ ਜਿਹੜੀ ਜਗ੍ਹਾ ਸੀ ਸਾਡੇ ਘਰ ਦੀ, ਜਿਹਦੇ 'ਚ ਮੇਰਾ ਬਚਪਨ ਬੀਤਿਆ ਹੈ, ਜਿਹਦੇ ਘਰ ਦੇ ਵਿੱਚ ਜਗ੍ਹਾ 'ਚ ਮੈਂ ਜਨਮ ਲਿਆ ਹੈ, ਮੇਰੀਆਂ ਖੁਸ਼ੀਆਂ ਮੈਂ ਉਸ ਘਰ ਦੇ ਵਿੱਚ ਖੇਡਿਆ, ਆਪਣੇ ਮਾਂ ਬਾਪ ਨਾਲ ਦੁੱਖ ਸੁੱਖ ਸਾਂਝੇ ਕੀਤੇ ਨੇ, ਉਹ ਵੀ ਜਗ੍ਹਾ ਮੈਨੂੰ ਵੇਚਣੀ ਪਈ। ਇੰਨੀਆਂ ਗੂੜ੍ਹੀਆਂ ਜੱਗ ਤੇ ਛਾਵਾਂ ਲੱਭਦੀਆਂ ਨਹੀਂ, ਤੁਰ ਜਾਵਣ ਇੱਕ ਵਾਰ ਤੇ ਮਾਵਾਂ ਲੱਭਦੀਆਂ ਨਹੀਂ। ਓ ਤੁਰ ਜਾਵਣ ਇੱਕ ਵਾਰ ਤੇ ਮਾਵਾਂ ਲੱਭਦੀਆਂ ਨਹੀਂ।
ਪਰ ਮਾਂ-ਬਾਪ ਦੀ ਫੋਟੋ ਨਹੀਂ ਅਸੀਂ ਦੇਖੀ ਅੱਜ ਤੱਕ ਤੁਹਾਡੀ। ਕੀ ਗੱਲ, ਇੰਨਾ ਪਿਆਰ ਕਰਦੇ ਹੋ ਪਰ ਫੋਟੋ ਕਿਉਂ ਨਹੀਂ ਉਹਨਾਂ ਦੀ ਅੱਜ ਤੁਸੀਂ ਲਾਈ ਅੱਜ ਤੱਕ?
ਮੈਂ ਜਿਸ ਦਿਨ ਸਟੇਜਾਂ ਤੇ ਗਾਵਾਂਗਾ, ਉਸ ਦਿਨ ਆਪਣੀ ਮਾਂ ਦੀ ਫੋਟੋ ਲਾਵਾਂਗਾ, ਕਿਉਂਕਿ ਹਜੇ ਮੈਂ ਆਪਣੀ ਮਾਂ ਦੀ ਆ ਫੋਟੋ ਦੇ ਨਾਲ ਨਜ਼ਰਾਂ ਨਹੀਂ ਮਿਲਾ ਸਕਦਾ। ਜਦੋਂ ਮਾਂ ਹਸਪੀਟਲ ਸੀ, ਟਰੀਟਮੈਂਟ ਚੱਲਦਾ ਪਿਆ ਸੀ, ਉਦੋਂ ਮੇਰੀ ਮਾਂ ਨੇ ਕਿਹਾ ਸੀ ਕਿ ਮੇਰਾ ਪੁੱਤ ਗਾਉਣਾ ਨਾ ਛੱਡੀਂ, ਗਾਉਣਾ ਆਪਣਾ ਬੁਲੰਦ ਰੱਖੀਂ। ਜੇ ਮੈਂ ਠੀਕ ਹੋ ਗਈ, ਘਰਾਂ ਦੇ ਕੰਮ ਮੈਂ ਕਰਕੇ, ਲੋਕਾਂ ਦੇ ਭਾਂਡੇ ਜੂਠੇ ਮਾਂਜ ਕੇ, ਲੋਕਾਂ ਦੇ ਕੱਪੜੇ ਧੋ ਕੇ ਤੈਨੂੰ ਮੈਂ ਗਾਉਣਾ ਸਿਖਾਉਂਗੀ, ਗਾਉਣਾ ਨਾ ਛੱਡੀਂ। ਤੂੰ ਮਾਨੇ ਜਾਣਾ ਮਾਨੇ ਦਿਲਦਾਰਾ, ਅਸਾਂ ਤੇ ਤੈਨੂੰ ਰੱਬ ਮੰਨਿਆ। ਦੱਸ ਹੋਰ ਕਿਹੜਾ ਰੱਬ ਦਾ ਦਵਾਰਾ, ਹੋ ਹੋਰ ਕਿਹੜਾ ਰੱਬ ਦਾ ਦਵਾਰਾ, ਅਸਾਂ ਤੇ ਤੈਨੂੰ ਰੱਬ ਮੰਨਿਆ।
ਇਹ ਖਾਸ ਕਰਕੇ ਖਬਰ ਉਹਨਾਂ ਲੋਕਾਂ ਵਾਸਤੇ ਆ ਜਿਹੜੇ ਮਾਂ-ਬਾਪ ਦੀ ਕਦਰ ਨਹੀਂ ਕਰਦੇ ਜਿੰਦੇ ਜੀ। ਅਸੀਂ ਦੇਖਿਆ ਜਦੋਂ ਮਾਂ-ਬਾਪ ਚੱਲ ਜਾਂਦੇ ਨੇ ਤਾਂ ਉਹਨਾਂ ਦੇ ਮੂੰਹ ਵਿੱਚ ਦੇਸੀ ਘਿਓ ਤੱਕ ਪਾਉਂਦੇ ਨੇ, ਜਿੰਦੇ ਜੀ ਉਹਨਾਂ ਨੂੰ ਰੋਟੀ ਤੱਕ ਨਹੀਂ ਪੁੱਛਦੇ।
ਮੈਂ ਲੇਬਰ ਦਾ ਕੰਮ ਕਰਦਾ ਜੀ, ਰਾਜ ਮਿਸਤਰੀ ਨਾਲ ਛੜੇ ਚੌਂਕ 'ਚ ਖੜਦਾ ਵਾਂ। ਦਿਹਾੜੀ ਮਿਲ ਜੇ ਤੇ ਲਾ ਲਈ ਦੀ, ਨਾ ਮਿਲੇ ਤੇ ਫਿਰ ਕਹਿੰਦਾ ਕਿ ਗੁਜ਼ਾਰਾ ਔਖਾ ਹੈ। ਅਗਰ ਮਿਲ ਗਈ ਦਿਹਾੜੀ ਤੇ ਦੋ ਦਿਨ ਦਾ ਰੋਟੀ ਦਾ ਗੁਜ਼ਾਰਾ ਚੱਲ ਜਾਂਦਾ ਹੈ, ਨਹੀਂ ਤਾਂ ਗੁਰੂ ਰਾਮਦਾਸ ਜੀ ਦਾ ਦੁਬਾਰਾ ਹਰਿਮੰਦਰ ਸਾਹਿਬ ਦਰਬਾਰ ਸਾਹਿਬ ਦਾ ਦੁਬਾਰਾ ਖੁੱਲ੍ਹਾ ਸਾਡੇ ਗਰੀਬਾਂ ਵਾਸਤੇ ਹੀ ਆ। ਕਹਿੰਦੇ ਆ ਸਭ ਤੋਂ ਜ਼ਿਆਦਾ ਮਾਂ ਬਾਪ, ਕਹਿੰਦੇ ਮਾਂ ਮਰੇ ਤਾਂ ਨਾਨਕੇ ਮੁੱਕਦੇ, ਪਿਓ ਮਰੇ ਤਾਂ ਦਾਦਕੇ ਮੁੱਕਦੇ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ ਤੇ ਤੁਸੀਂ ਦੇਖ ਰਹੇ ਹੋ Central Punjab TV. ਅਕਸਰ ਕਹਿੰਦੇ ਨੇ ਵੀ ਮਾਂ-ਬਾਪ ਜਾਣ ਤੋਂ ਬਾਅਦ ਹਮੇਸ਼ਾ ਬੱਚੇ ਇਕੱਲੇ ਰਹਿ ਜਾਂਦੇ ਨੇ। ਕਹਿੰਦੇ ਭਾਵੇਂ ਲੱਖ ਰਿਸ਼ਤੇਦਾਰ ਹੋਣ, ਚਾਚੀਆਂ ਤਾਈਆਂ ਹੋਣ, ਪਰ ਮਾਵਾਂ ਮਾਵਾਂ ਹੁੰਦੀਆਂ ਨੇ। ਅੱਜ ਤੁਹਾਨੂੰ ਕਹਾਣੀ ਦਿਖਾਵਾਂਗੇ ਅੰਮ੍ਰਿਤਸਰ ਸਾਹਿਬ ਦੇ ਪਿੰਡ ਗੁਰੂ ਕੀ ਵਡਾਲੀ ਦੀਆਂ ਉਸ ਨੌਜਵਾਨ ਦੀਆਂ ਜਿਹਦੇ ਕਿ ਬਚਪਨ ਵਿੱਚ ਮਾਂ-ਬਾਪ ਚਲੇ ਜਾਂਦੇ ਨੇ, ਤਿੰਨੇ ਭਰਾ ਇਕੱਲੇ ਰਹਿ ਜਾਂਦੇ ਨੇ। ਵਿਜੇ ਮੱਟੂ ਨਾਂ ਇਸ ਦਾ। ਤੁਸੀਂ ਤਸਵੀਰਾਂ ਵਿੱਚ ਵੇਖ ਸਕਦੇ ਹੋ ਕਿਸ ਤਰ੍ਹਾਂ ਘਰ ਦਾ ਸਾਰਾ ਕੰਮ ਕਰਨਾ ਪੈਂਦਾ ਆ, ਪਾਣੀ ਤੱਕ ਢੋਣਾ ਪੈਂਦਾ ਆ, ਭਾਂਡੇ ਤੱਕ ਖੁਦ ਮਾਂਜਣੇ ਪੈਂਦੇ ਅਤੇ ਚੁੱਲ੍ਹਾ ਤੱਕ ਖੁਦ ਬਾਲਣਾ ਪੈਂਦਾ। ਗੱਲਬਾਤ ਵੀ ਕਰਾਂਗੇ ਵਿਜੇ ਮੱਟੂ ਨਾਲ। ਸਭ ਤੋਂ ਪਹਿਲਾਂ ਤੁਹਾਨੂੰ ਤਸਵੀਰਾਂ ਵਿਖਾਵਾਂਗੇ ਉਸ ਘਰ ਦੀਆਂ, ਜਿਸ ਘਰ ਤੋਂ ਬਾਅਦ ਮਾਂ-ਬਾਪ ਜਾਣ ਤੋਂ ਬਾਅਦ ਕਿਸ ਤਰ੍ਹਾਂ ਘਰ ਜਿਹੜੇ ਨੇ ਖਾਲੀ ਹੋ ਜਾਂਦੇ ਨੇ। ਤੁਸੀਂ ਤਸਵੀਰਾਂ ਵਿੱਚ ਵੇਖ ਸਕਦੇ ਹੋ। ਕਹਿੰਦੇ ਮਾਂ-ਬਾਪ ਘਰ ਦੀਆਂ ਰੌਣਕਾਂ ਹੁੰਦੀਆਂ ਨੇ ਅਤੇ ਮਾਂ-ਬਾਪ ਘਰ ਦੀਆਂ ਬਹਾਰਾਂ ਹੁੰਦੀਆਂ ਨੇ, ਪਰ ਮਾਂ-ਬਾਪ ਜਾਣ ਤੋਂ ਬਾਅਦ ਕੀ ਹਾਲਾਤ ਨੇ। ਇਹ ਜਿਹੜਾ ਤੁਸੀਂ ਕਮਰਾ ਦੇਖ ਰਹੇ ਹੋ ਵਿਜੇ ਮੱਟੂ ਦਾ ਕਮਰਾ, ਤਿੰਨ ਭਰਾ ਰਹਿੰਦੇ ਨੇ, ਬਾਲਿਆਂ ਵਾਲੀ ਛੱਤ ਆ, ਥਾਂ ਥਾਂ 'ਤੇ ਤਰੇੜਾਂ ਪਈਆਂ ਨੇ। ਤੁਸੀਂ ਦੇਖ ਸਕਦੇ ਹੋ ਥਾਂ ਥਾਂ 'ਤੇ ਤਰੇੜਾਂ ਨੇ ਅਤੇ ਪਾਣੀ ਜਦੋਂ ਬਰਸਾਤ ਆਉਂਦੀ ਆ ਉਦੋਂ ਜਿਹੜਾ ਇਹ ਸਾਰਾ ਚੋਇਆ ਜਿਹੜਾ ਬਰਸਾਤ ਦੇ ਨਾਲ ਆ। ਕੀ ਹਾਲਾਤ ਨੇ, ਮਾਂ-ਬਾਪ ਜਾਣ ਤੋਂ ਬਾਅਦ ਘਰ ਇਕੱਲਿਆਂ ਰਹਿ ਜਾਂਦਾ ਵਾ। ਅਤੇ ਵਿਜੇ ਮੱਟੂ ਸਾਡੇ ਨਾਲ ਹੈ, ਗੱਲਬਾਤ ਵੀ ਕਰਾਂਗੇ ਵਿਜੇ ਨਾਲ। ਵਿਜੇ ਜੀ, ਬਹੁਤ ਬਹੁਤ ਸਵਾਗਤ ਹੈ ਜੀ Central Punjab TV ਤੋਂ।
ਬਹੁਤ ਬਹੁਤ ਮਿਹਰਬਾਨੀ ਜੀ ਪੰਜਾਬ ਸੈਂਟਰ ਚੈਨਲ ਟੀਵੀ ਵੱਲੋਂ ਕਿ ਤੁਸੀਂ ਮੇਰੇ ਘਰ ਚੱਲ ਕੇ ਆਏ ਹੋ। ਪਰਮਾਤਮਾ ਤੁਹਾਨੂੰ ਦਿਨ ਰਾਤ ਤਰੱਕੀਆਂ ਲਾਈ ਰੱਖੇ।
ਵਿਜੇ ਜੀ, ਮਾਂ-ਬਾਪ ਦੀ ਮੌਤ ਕਿਸ ਤਰ੍ਹਾਂ ਹੋਈ ਆ? ਮਾਂ-ਬਾਪ ਜਾਣ ਤੋਂ ਬਾਅਦ ਘਰ ਦੇ ਇਕੱਲਿਆਂ ਰਹਿ ਜਾਂਦੇ ਹੋ, ਘਰ ਖਾਲੀ ਹੋ ਜਾਂਦਾ, ਕਿਸ ਤਰ੍ਹਾਂ ਦੋਵਾਂ ਦੀ ਮੌਤ ਹੋ ਗਈ ਆ?
ਡੈਡੀ ਜਿਹੜੇ ਰਕਸ਼ਾ ਚਲਾਉਂਦੇ ਸੀ, ਉਹਨਾਂ ਦੇ ਗੁਰਦਿਆਂ 'ਚ ਪਾਣੀ ਪੈ ਗਿਆ ਅਤੇ ਉਹਨਾਂ ਦੀ ਡੈਥ ਹੋ ਗਈ। ਅਤੇ ਮਾਂ ਮੇਰੀ ਨੂੰ ਕੈਂਸਰ ਸੀ, ਮਾਊਥ ਕੈਂਸਰ, ਅਤੇ ਉਹਨਾਂ ਦੀ ਡੈਥ ਹੋ ਗਈ।
ਤੇ ਜੇ ਗੱਲ ਕਰੀਏ ਉਹਨਾਂ ਦੇ ਜਾਣ ਤੋਂ ਬਾਅਦ ਇਕੱਲਿਆਂ ਮਹਿਸੂਸ ਕਰਦੇ ਹੋ, ਕਹਿੰਦੇ ਰਿਸ਼ਤੇਦਾਰ ਭੈਣ ਭਰਾ ਹੁੰਦੇ ਨੇ, ਮਾੜੇ ਸਮੇਂ 'ਚ ਖੜ੍ਹਦੇ ਨੇ, ਕਹਿੰਦੇ ਚਾਚੇ ਤਾਈਆਂ ਹੁੰਦੀਆਂ ਨੇ, ਮਾਸੀਆਂ ਨੇ, ਕਦੀ ਕਿਸੇ ਨੇ ਆ ਕੇ ਸਾਰ ਲਈ ਤੁਹਾਡੀ ਆ ਕੇ?
ਉਹਦੇ ਵਾਸਤੇ ਦੋ ਲਫ਼ਜ਼ ਦੋ ਗਾਣੇ ਕਵਾਂਗਾ। ਉਹ ਸ਼ਬਦ ਕੀ ਹੈ? ਜੇ ਸੂਰਜ ਦੀਆਂ ਕਿਰਨਾਂ ਨਾ ਠੰਡ ਪੈ ਜੇ, ਤਾਂ ਠੰਡੀਆਂ ਛਾਵਾਂ ਨੂੰ ਕੌਣ ਪੁੱਛੇ, ਜੇ ਮਾਸੀਆਂ ਚਾਚੀਆਂ ਬਣ ਜਾਣ ਮਾਵਾਂ, ਤੇ ਮਾਵਾਂ ਨੂੰ ਕੌਣ ਪੁੱਛੇ। ਜਦ ਮਾਂ ਮੇਰੀ ਮੈਥੋਂ ਦੂਰ ਹੋਈ, ਮੇਰੀ ਰੂਹ ਸੀ ਚੂਰੋ ਚੂਰ ਹੋਈ, ਨਾ ਪਿਆਰ ਮਿਲੇ ਮਾਂ ਵਰਗਾ ਠੰਡੀਆਂ ਛਾਵਾਂ ਹੁੰਦੀਆਂ ਨੇ। ਲੱਖ ਹੋਵਣ ਚਾਚੀਆਂ ਤਾਈਆਂ, ਮਾਵਾਂ ਮਾਵਾਂ ਹੁੰਦੀਆਂ ਨੇ। ਲੱਖ ਹੋਵਣ ਚਾਚੀਆਂ ਤਾਈਆਂ, ਮਾਵਾਂ ਮਾਵਾਂ ਹੁੰਦੀਆਂ ਨੇ, ਮਾਵਾਂ ਮਾਵਾਂ ਹੁੰਦੀਆਂ ਨੇ।
ਅ, ਵਿਜੇ, ਬਹੁਤ ਪਿਆਰੀ ਆਵਾਜ਼ ਆ। ਪਰਮਾਤਮਾ ਨੇ ਜੇਕਰ ਮਾਂ-ਬਾਪ ਖੋਹ ਲਏ, ਪਰ ਤੁਹਾਨੂੰ ਜਿਹੜੀ ਹੁਨਰ ਦਿੱਤਾ, ਤੁਹਾਡੀ ਆਵਾਜ਼ ਬਹੁਤ ਪਿਆਰੀ ਆ। ਤੇ ਕਿਸ ਤਰ੍ਹਾਂ ਮੌਤ ਹੋਈ ਤੁਹਾਡੇ ਪਿਤਾ ਦੀ, ਤੁਹਾਡੀ ਮਾਂ ਦੀ?
ਇਹ ਕੁਦਰਤੀ ਆਪਾਂ ਕਹਿ, ਕਿਉਂਕਿ ਰਕਸ਼ਾ ਚਲਾਉਂਦੇ ਸੀ ਪਾਪਾ ਮੇਰੇ। ਪਾਪਾ ਰਕਸ਼ਾ ਚਲਾਉਂਦੇ ਤੇ ਉਹਨਾਂ ਦੇ ਗੁਰਦਿਆਂ 'ਚ ਪਾਣੀ ਸੀ ਤੇ ਮੰਮਾ ਨੂੰ ਕੈਂਸਰ ਸੀ, ਮਾਊਥ ਕੈਂਸਰ ਸੀ ਮੰਮਾ ਨੂੰ, ਤੇ ਛੋਟੀ ਜਿਹੀ ਉਮਰ ਸੀ ਸਾਡੀ ਉਦੋਂ ਜਦੋਂ ਐਕਸਪਾਇਰ ਹੋ ਗਏ।
ਕਿੰਨਾ ਕੁ ਮਨ ਦੁਖੀ ਹੁੰਦਾ ਵੀ ਆਪਣੇ ਮਾਂ-ਬਾਪ ਨੂੰ ਨਹੀਂ ਬਚਾ ਸਕੇ? ਪੈਸਾ ਜ਼ਿੰਦਗੀ 'ਚ ਕਿੰਨਾ ਕੁ ਅਹਿਮੀਅਤ ਆ? ਪਰ ਸ਼ਾਇਦ ਜੇਕਰ ਪੈਸਾ ਹੁੰਦਾ ਤੇ ਕੀ ਲੱਗਦਾ ਸੀ ਤੁਹਾਡੇ ਮਾਂ-ਬਾਪ ਬਚ ਜਾਂਦੇ? ਤੇ ਮਾਂ-ਬਾਪ ਨੂੰ ਬਚਾਉਣ ਵਾਸਤੇ ਕੀ ਕੀ ਤੁਹਾਨੂੰ ਘਰ ਦਾ ਸਮਾਨ ਜਾਂ ਹੋਰ ਕੀ ਕੀ ਵੇਚਣਾ ਪਿਆ?
ਮਾਂ ਬਾਪ ਦੇ ਇਲਾਜ ਦੇ ਵਿੱਚ ਸਾਡੇ ਜਿਹੜੀ ਜਗ੍ਹਾ ਸੀ ਸਾਡੇ ਘਰ ਦੀ, ਜਿਹਦੇ 'ਚ ਮੇਰਾ ਬਚਪਨ ਬੀਤਿਆ ਹੈ, ਜਿਹਦੇ ਘਰ ਦੇ ਵਿੱਚ ਜਗ੍ਹਾ 'ਚ ਮੈਂ ਜਨਮ ਲਿਆ ਹੈ, ਮੇਰੀਆਂ ਖੁਸ਼ੀਆਂ ਮੈਂ ਉਸ ਘਰ ਦੇ ਵਿੱਚ ਖੇਡੇ, ਆਪਣੇ ਮਾਂ ਬਾਪ ਨਾਲ ਦੁੱਖ ਸੁੱਖ ਸਾਂਝੇ ਕੀਤੇ ਨੇ, ਉਹ ਵੀ ਜਗ੍ਹਾ ਮੈਨੂੰ ਵੇਚਣੀ ਪਈ। ਉਹ ਵੀ ਵੇਚ ਕੇ ਫਿਰ ਆਪਣੀ ਮਾਂ ਦਾ ਇਲਾਜ ਕਰਾਇਆ, ਪਰ ਮਾਂ ਮੇਰੀ ਫਿਰ ਵੀ ਨਹੀਂ ਬਚੀ। ਇਹ ਛੇਵੀਂ ਪਾਤਸ਼ਾਹੀ ਗੁਰੂ ਨਾਨਕ ਦੇਵ ਜੀ ਦੀ, ਗੁਰੂ ਗੋਬਿੰਦ ਸਿੰਘ ਜੀ ਦੀ, ਇਹ ਪਰਮਾਤਮਾ ਦੀ ਮਰਜ਼ੀ ਹੈ। ਜਿੰਨੇ ਸਵਾਸ ਗੁਰੂ ਰਾਮਦਾਸ ਜੀ ਨੇ, ਪਰਮਾਤਮਾ ਨੇ ਲਿਖੇ ਨੇ ਇਨਸਾਨ ਦੇ, ਤੇ ਓਨੇ ਸਾਸ ਇਨਸਾਨ ਨੇ ਭੁਗਤ ਕੇ ਜਾਣੇ ਹੈ। ਪਰਮਾਤਮਾ ਦੀ ਦੇਣ ਹੈ ਕਿ ਜੋ ਆਇਆ ਹੈ ਉਹਨੇ ਜਾਣਾ ਵੀ ਹੈ। ਇਹ ਪਰਮਾਤਮਾ ਦੀ ਦੇਣ ਹੈ ਗੁਰੂ ਰਾਮਦਾਸ ਜੀ ਦੀ ਕਿ ਜੋ ਆਇਆ ਹੈ ਉਹਨੇ ਜਾਣਾ ਵੀ ਹੈ।
ਗੱਲ ਕਰੀ ਵਿਜੇ ਜੀ, ਮਾਂ ਦੀ ਗੱਲ ਕੀਤੀ ਆ, ਕੋਈ ਮਾਂ ਦੇ ਉੱਤੇ ਇੱਕ ਗੀਤ ਸੁਣਾ ਦਿਓ ਦਰਸ਼ਕਾਂ ਨੂੰ, ਜਿਹੜਾ ਤੁਸੀਂ ਇਕੱਲਿਆਂ ਬੈਠ ਕੇ ਯਾਦ ਕਰਦੇ ਹੋ ਉਸ ਮਾਂ ਨੂੰ, ਤੇ ਦੋ ਲਾਈਨਾਂ ਜ਼ਰੂਰ ਸਾਂਝੀ ਕਰ ਦਿਓ ਗੀਤ।
ਉਹ ਕੀ ਹੈ ਜੀ, ਗਾਣਾ ਦੀਆਂ ਲਾਈਨਾਂ ਏ। ਇੰਨੀਆਂ ਗੂੜ੍ਹੀਆਂ ਜੱਗ ਤੇ ਛਾਵਾਂ ਲੱਭਦੀਆਂ ਨਹੀਂ, ਤੁਰ ਜਾਵਣ ਇੱਕ ਵਾਰ ਤੇ ਮਾਵਾਂ ਲੱਭਦੀਆਂ ਨਹੀਂ। ਓ ਤੁਰ ਜਾਵਣ ਇੱਕ ਵਾਰ ਤੇ ਮਾਵਾਂ ਲੱਭਦੀਆਂ ਨਹੀਂ। ਉਹ ਕੰਮ ਦੋਸਤਾ ਆਖਾਂ ਤੈਨੂੰ ਕਰ ਜਾਵੀਂ, ਮਾਂ ਦੇ ਮਰਨ ਤੋਂ ਪਹਿਲਾਂ ਪਹਿਲਾਂ ਮਰ ਜਾਵੀਂ। ਉਹ ਮੁਫਤ 'ਚ ਇੰਨੀਆਂ ਨੇਕ ਸਲਾਵਾਂ ਲੱਭਦੀਆਂ ਨਹੀਂ। ਓ ਤੁਰ ਜਾਵਣ ਇੱਕ ਵਾਰ ਤੇ ਮਾਵਾਂ ਲੱਭਦੀਆਂ ਨਹੀਂ।
ਅਸੀਂ ਦੇਖਿਆ ਪਰ ਜੇਕਰ ਵਿਜੇ ਜੀ ਤੁਸੀਂ ਆਪਣੀ ਮਾਂ-ਬਾਪ ਨੂੰ ਇੰਨਾ ਪਿਆਰ ਕਰਦੇ ਹੋ, ਹਰ ਟਾਈਮ ਯਾਦ ਕਰਦੇ ਹੋ। ਬਸ ਦੇਖਿਆ ਘਰ ਵਿੱਚ ਕਮਰਾ ਵਾ ਇੱਕ ਤੁਹਾਡਾ, ਜਿੱਥੇ ਤੁਸੀਂ ਤਿੰਨ ਭਰਾ ਰਹਿੰਦੇ ਹੋ। ਹੋਰ ਬੜੀਆਂ ਫੋਟੋਆਂ ਨੇ ਦੇਵੀ ਦੇਵਤੇ ਦੀਆਂ, ਰੱਬ ਦੀਆਂ, ਪਰਮਾਤਮਾ ਦੀਆਂ, ਪਰ ਮਾਂ-ਬਾਪ ਦੀ ਫੋਟੋ ਨਹੀਂ ਅਸੀਂ ਦੇਖੀ ਅੱਜ ਤੱਕ ਤੁਹਾਡੀ। ਕੀ ਗੱਲ, ਇੰਨਾ ਪਿਆਰ ਕਰਦੇ ਹੋ ਪਰ ਫੋਟੋ ਕਿਉਂ ਨਹੀਂ ਉਹਨਾਂ ਦੀ ਅੱਜ ਤੁਸੀਂ ਲਾਈ ਅੱਜ ਤੱਕ?
ਮਾਂ ਦੀ ਪਿਓ ਦੀ ਫੋਟੋ ਜਦੋਂ ਸ਼ੌਂਕ ਕਿਸੇ ਬੱਚੇ ਨੂੰ ਕਿਸੇ ਮਾਂ ਨੇ ਦਿੱਤਾ ਹੋਵੇ ਨਾ, ਅਤੇ ਉਹ ਸ਼ੌਂਕ ਮੇਰੀ ਮਾਂ ਨੇ ਮੈਨੂੰ ਦਿੱਤਾ ਕਿ ਮੇਰਾ ਪੁੱਤ ਸਿੰਗਰ ਬਣੇ, ਮੇਰਾ ਪੁੱਤ ਸਟਾਰ ਬਣ ਜੇ, ਮੇਰਾ ਪੁੱਤ ਵੱਡੀਆਂ ਵੱਡੀਆਂ ਸਟੇਜਾਂ 'ਤੇ ਗਾਵੇ। ਅਤੇ ਮੈਂ ਜਿਸ ਦਿਨ ਸਟੇਜਾਂ 'ਤੇ ਗਾਵਾਂ, ਉਸ ਦਿਨ ਆਪਣੀ ਮਾਂ ਦੀ ਫੋਟੋ ਲਾਵਾਂ, ਕਿਉਂਕਿ ਹਜੇ ਮੈਂ ਆਪਣੀ ਮਾਂ ਦੀ ਆ ਫੋਟੋ ਦੇ ਨਾਲ ਨਜ਼ਰਾਂ ਨਹੀਂ ਮਿਲਾ ਸਕਦਾ, ਕਿਉਂਕਿ ਜੇ ਮੈਂ ਫੋਟੋ ਲਾਵਾਂਗਾ ਤਾਂ ਮੇਰੀ ਮਾਂ ਦੀ ਫੋਟੋ ਦੇ ਵਿੱਚੋਂ ਮੈਨੂੰ ਉਹੀ ਨਜ਼ਰਾਂ ਵੇਖਣੀਆਂ ਹੈ ਕਿ ਮੇਰੀ ਮਾਂ ਨੇ ਇੱਕ ਮੈਨੂੰ ਅੰਤਿਮ ਸਮੇਂ 'ਤੇ ਇੱਕ ਕੰਮ ਕਿਹਾ ਸੀ। ਜਦੋਂ ਮਾਂ ਹੋਸਪਿਟਲ ਸੀ, ਟਰੀਟਮੈਂਟ ਚੱਲਦਾ ਪਿਆ ਸੀ, ਉਦੋਂ ਮੇਰੀ ਮਾਂ ਨੇ ਕਿਹਾ ਸੀ ਕਿ ਮੇਰਾ ਪੁੱਤ ਗਾਉਣਾ ਨਾ ਛੱਡੀ, ਗਾਉਣਾ ਨਾ ਛੱਡੀ, ਗਾਉਣਾ ਆਪਣਾ ਬੁਲੰਦ ਰੱਖੀ। ਜੇ ਮੈਂ ਠੀਕ ਹੋ ਗਈ, ਘਰਾਂ ਦੇ ਕੰਮ ਮੈਂ ਕਰਕੇ, ਲੋਕਾਂ ਦੇ ਭਾਂਡੇ ਜੂਠੇ ਮਾਂਜ ਕੇ, ਲੋਕਾਂ ਦੇ ਕੱਪੜੇ ਧੋ ਕੇ ਤੈਨੂੰ ਮੈਂ ਗਾਉਣਾ ਸਿਖਾਉਂਗੀ, ਗਾਉਣਾ ਨਾ ਛੱਡੀ। ਅਤੇ ਉਹ ਸ਼ੌਂਕ ਮੇਰੀ ਮਾਂ ਦਾ ਸੀ, ਮੇਰਾ ਨਹੀਂ। ਇਸ ਕਰਕੇ ਜਦੋਂ ਮੈਂ ਆਪਣੀ ਮਾਂ ਦਾ ਸ਼ੌਂਕ ਪੂਰਾ ਕਰ ਲੂੰਗਾ, ਉਦੋਂ ਮੈਂ ਫੋਟੋ ਵੀ ਲਾਵਾਂਗਾ।
ਤੇ ਮੈਨੂੰ ਇਸ ਵੀ ਵਿਜੇ ਜੀ, ਰਿਸ਼ਤੇਦਾਰ ਮੈਂ ਜਿਵੇਂ ਗੱਲ ਕੀਤੀ ਆ, ਬੜੀਆਂ ਮਨ 'ਚ ਰੀਝਾਂ ਹੁੰਦੀਆਂ ਵੀ ਮਾਂ ਬਾਪ ਦੇ ਜਦੋਂ ਦਿਨ ਬਿਤਾਏ ਹੋਣੇ ਉਹ ਨਾਲ, ਤੇ ਕੱਪੜਿਆਂ ਦੀ ਜਿਹੜੇ ਗੱਲ ਕਰੀਏ, ਕੱਪੜੇ ਜਿਹੜੇ ਹਮੇਸ਼ਾ ਮਾਂ ਬਾਪ ਬੱਚਿਆਂ ਵਾਸਤੇ ਸੋਹਣੇ ਸੋਹਣੇ ਲੈ ਕੇ ਦਿੰਦੇ ਵੀ ਮੇਰੇ ਪੁੱਤ ਨੂੰ ਆਹ ਸੂਟ ਬਹੁਤ ਸੋਹਣਾ ਲੱਗੂਗਾ। ਜਦੋਂ ਮਾਂ ਬਾਪ ਚੱਲ ਜਾਂਦੇ ਨੇ ਫਿਰ ਰਿਸ਼ਤੇਦਾਰ ਦੀ ਗੱਲ ਆ ਜਾਂਦੀ ਆ। ਕਦੀ ਇਸ ਤਰ੍ਹਾਂ ਹੋਇਆ ਕਦੀ ਕਿਸੇ ਨੇ ਕੱਪੜੇ ਦਿੱਤੇ ਹੋਣ ਤੇ ਤਾਅਨੇ ਮਿਹਣੇ ਵੀ ਮਾਰੇ ਹੋਣ ਨਾਲ?
ਰਿਸ਼ਤੇਦਾਰ, ਗਲੀ ਗੁਆਂਢ ਜਿੰਨੇ ਵੀ ਆ ਰਿਸ਼ਤੇਦਾਰ, ਯਾਰ ਦੋਸਤ ਹੈ, ਕੋਈ ਵੀ ਜਦੋਂ ਕੱਪੜਾ ਲੀੜਾ ਦਿੰਦਾ ਹੈ ਪਾਉਣ ਨੂੰ, ਅਤੇ ਪਹਿਲੇ ਤਾਂ ਮਿਹਣਾ ਜ਼ਰੂਰ ਦਊਗਾ, ਪਾ ਕੇ ਕਹੇਗਾ ਕਿ ਭਾਅ ਜੀ ਆਹ ਕੱਪੜੇ ਲੈ ਲਓ। ਮੈਂ ਇੱਕ ਇਨਸਾਨ, ਨਾਮ ਨਹੀਂ ਲਊਂਗਾ, ਕੋਈ ਮੇਰਾ ਫਰੈਂਡ ਸੀ, ਯਾਰ ਦੋਸਤ, ਨੇ ਮੈਨੂੰ ਕੱਪੜੇ ਦਿੱਤੇ ਆਪਣੀ ਪੈਂਟ ਸ਼ਰਟ। ਮੈਂ ਉਹਨੂੰ ਜਦੋਂ ਵਾਪਸ ਦੇਣ ਗਿਆ, ਕਹਿੰਦਾ ਯਾਰ ਰੱਖ ਲੈ, ਤੈਨੂੰ ਮੇਰੇ ਤੋਂ ਜ਼ਿਆਦਾ ਲੋੜ ਹੋਏਗੀ। ਕਹਿੰਦਾ ਤੈਨੂੰ ਜ਼ਿਆਦਾ ਲੋੜ ਆ, ਪੈਂਟ ਸ਼ਰਟ ਰੱਖ ਲੈ, ਮੈਂ ਨਵੀਂ ਲੈ ਆਵਾਂਗਾ ਅਤੇ ਤੂੰ ਇਹ ਰੱਖ ਲੈ, ਅਤੇ ਮੇਰੇ ਪੁਰਾਣੇ ਕੱਪੜੇ ਪਏ ਆ ਮੇਰੇ ਕੋਲ ਘਰ, ਛੋਟੇ ਹੋ ਗਏ, ਉਹ ਵੀ ਕੱਪੜੇ ਮੈਂ ਤੈਨੂੰ ਦੇ ਦਾਂਗਾ ਅਤੇ ਆਪਣੇ ਪਾ ਲਿਆ ਕਰ। ਮੇਰੇ ਦਿਲ ਨੂੰ ਬੜਾ ਹੌਲ ਜਿਹਾ ਕਿ ਸ਼ਾਇਦ ਅੱਜ ਮੇਰੀ ਮਾਂ ਹੁੰਦੀ ਅਤੇ ਇਹ ਗੱਲਾਂ ਲਫ਼ਜ਼ ਸੁਣਨੇ ਮੈਨੂੰ ਨਾ ਪੈਂਦੇ। ਅਤੇ ਮੈਂ ਆਪਣੀ ਮਾਂ ਨੂੰ ਕਹਿੰਦਾ ਕਿ ਮਾਂ ਮੈਂ ਕੱਪੜਾ ਲੈ ਕੇ ਦੇ ਮੈਨੂੰ, ਪੈਂਟ ਸ਼ਰਟ ਲੈ ਕੇ ਦੇ, ਮੈਂ ਕਿਤੇ ਜਾਣਾ ਜਾਂ ਮੈਂ ਆਉਣਾ।
ਬਿਲਕੁਲ ਜੀ। ਤੇ ਮੈਨੂੰ ਇਸ ਤੋਂ ਵੀ ਅ, ਸਾਡੇ ਦਰਸ਼ਕਾਂ ਨੂੰ ਕੀ ਸੁਣਾਓਗੇ ਵਿਜੇ ਮੱਟੂ ਆਪਣੀ ਪਿਆਰ ਭਰੀ ਆਵਾਜ਼, ਦਰਦ ਭਰੀ ਆਵਾਜ਼ 'ਚ ਕਿਹੜਾ ਗੀਤ ਸੁਣਾਓਗੇ ਦਰਸ਼ਕਾਂ ਨੂੰ?
ਮੈਂ ਵਡਾਲੀ ਸਾਹਿਬ ਜੀ ਦਾ ਇੱਕ ਗੀਤ ਗਾਵਾਂਗਾ। ਤੂੰ ਮਾਨੇ ਜਾਣਾ ਮਾਨੇ ਦਿਲਦਾਰਾ, ਅਸਾਂ ਤੇ ਤੈਨੂੰ ਰੱਬ ਮੰਨਿਆ, ਦੱਸ ਹੋਰ ਕਿਹੜਾ ਰੱਬ ਦਾ ਦਵਾਰਾ, ਹੋ ਹੋਰ ਕਿਹੜਾ ਰੱਬ ਦਾ ਦਵਾਰਾ, ਅਸਾਂ ਤੇ ਤੈਨੂੰ ਰੱਬ ਮੰਨਿਆ। ਤੂੰ ਮਾਨੇ ਜਾਣਾ ਮਾਨੇ ਦਿਲਦਾਰਾ, ਅਸਾਂ ਤੇ ਤੈਨੂੰ ਰੱਬ ਮੰਨਿਆ।
ਬਿਲਕੁਲ ਤੁਸੀਂ ਦੇਖ ਸਕਦੇ ਹੋ ਕਿ ਕੀ ਹਾਲਾਤ ਨੇ, ਮਾਂ-ਬਾਪ ਜਾਣ ਤੋਂ ਬਾਅਦ ਬੱਚੇ ਇਕੱਲੇ ਰਹਿ ਜਾਂਦੇ ਨੇ। ਇਹ ਖਾਸ ਕਰਕੇ ਖਬਰ ਉਹਨਾਂ ਲੋਕਾਂ ਵਾਸਤੇ ਆ ਜਿਹੜੇ ਮਾਂ-ਬਾਪ ਦੀ ਕਦਰ ਨਹੀਂ ਕਰਦੇ ਜਿੰਦੇ ਜੀ। ਅਸੀਂ ਦੇਖਿਆ ਜਦੋਂ ਮਾਂ-ਬਾਪ ਚੱਲ ਜਾਂਦੇ ਨੇ ਤਾਂ ਉਹਨਾਂ ਦੇ ਮੂੰਹ ਵਿੱਚ ਦੇਸੀ ਘਿਓ ਤੱਕ ਪਾਉਂਦੇ ਨੇ, ਜਿੰਦੇ ਜੀ ਉਹਨਾਂ ਨੂੰ ਰੋਟੀ ਤੱਕ ਨਹੀਂ ਪੁੱਛਦੇ। ਪਰ ਹਾਲਾਤ ਦੇਖ ਲਓ, ਇਹ ਸਿਰਫ ਉਹ ਕਦਰ ਕਰ ਸਕਦਾ ਮਾਂ-ਬਾਪ ਦੀ ਜਿਹੜਾ ਆਪਣੇ ਮਾਂ-ਬਾਪ ਨਾਲ ਪਿਆਰ ਕਰਦਾ ਵਾ। ਤੇ ਵਿਜੇ, ਹੋਰ ਕੀ ਮਨ 'ਚ ਰੀਝਾਂ ਨੇ, ਸੋਚਿਆ ਕੀ ਸੀ ਵੱਡੇ ਹੋ ਕੇ ਵੀ ਇਹ ਕੀ ਬਣੂਗਾ, ਰੋਜੀ ਰੋਟੀ ਵਾਸਤੇ ਕੀ ਕੰਮ ਕਾਰ ਕਰਦੇ ਹੋ, ਕਿਸ ਤਰ੍ਹਾਂ ਪਰਿਵਾਰ ਦਾ ਗੁਜ਼ਾਰਾ ਕਰਦੇ ਹੋ, ਦਰਸ਼ਕਾਂ ਨੂੰ ਸਾਂਝਾ ਕਰਦੇ ਹੋ, ਇਹਦੇ ਬਾਰੇ ਤੁਹਾਡਾ ਕੀ?
ਮੈਂ ਲੇਬਰ ਦਾ ਕੰਮ ਕਰਦਾ ਜੀ, ਰਾਜ ਮਿਸਤਰੀਆਂ ਨਾਲ ਛੇਹਰਟੇ ਚੌਂਕ 'ਚ ਖੜ੍ਹਦਾ ਵਾਂ। ਦਿਹਾੜੀ ਮਿਲ ਜੇ ਤੇ ਲਾ ਲਈ ਦੀ, ਨਾ ਮਿਲੇ ਤੇ ਫਿਰ ਕਹਿੰਦਾ ਕਿ ਗੁਜ਼ਾਰਾ ਔਖਾ ਹੈ। ਅਗਰ ਮਿਲ ਗਈ ਦਿਹਾੜੀ ਤੇ ਦੋ ਦਿਨ ਦਾ ਰੋਟੀ ਦਾ ਗੁਜ਼ਾਰਾ ਚੱਲ ਜਾਂਦਾ ਹੈ, ਨਹੀਂ ਤਾਂ ਗੁਰੂ ਰਾਮਦਾਸ ਜੀ ਦਾ ਦੁਬਾਰਾ ਹਰਿਮੰਦਰ ਸਾਹਿਬ ਦਰਬਾਰ ਸਾਹਿਬ ਦਾ ਦੁਬਾਰਾ ਖੁੱਲ੍ਹਾ ਸਾਡੇ ਗਰੀਬਾਂ ਵਾਸਤੇ ਹੀ ਆ। ਸ਼੍ਰੀ ਗੁਰੂ ਛੇਵੀਂ ਪਾਤਸ਼ਾਹ ਜੀ ਦਾ ਛੇਹਰਟਾ ਸਾਹਿਬ ਇਹ ਸਾਡੇ ਗਰੀਬਾਂ ਵਾਸਤੇ ਖੁੱਲ੍ਹਾ ਹੈ, ਕਿਉਂਕਿ ਉਹਦੇ ਚਾਰ ਦਰਵਾਜ਼ੇ ਨੇ। ਉਹ ਕਿਸੇ ਵੀ ਦਰਵਾਜ਼ੇ ਵਿੱਚ ਗੁਰੂ ਨਾਨਕ ਦੇਵ ਜੀ ਨੇ ਲੰਗਰ ਲਾਇਆ ਹੈ। ਉਹ ਲੰਗਰ ਸਾਡੇ ਵਰਗੇ ਗਰੀਬਾਂ ਵਾਸਤੇ ਕਿ ਅਸੀਂ ਜਦੋਂ ਮਰਜ਼ੀ ਖਾ ਕੇ ਆ ਸਕਦੇ ਹਾਂ।
ਤੇ ਮੈਨੂੰ ਇਹ ਦੱਸੋ ਵੀ ਕਦੀ ਮਾਂ-ਬਾਪ ਦੀ ਇਕੱਲਿਆਂ ਬੈਠੇ ਹੋਏ ਕਦੀ ਯਾਦ ਆਉਂਦੀ ਆ, ਕਦੀ ਮਨ 'ਚ ਰੀਝਾਂ ਹੁੰਦੀਆਂ ਵਾ ਵੀ ਅੱਜ ਸ਼ਾਇਦ ਸਾਡੇ ਮਾਂ-ਬਾਪ ਹੁੰਦੇ ਸਾਨੂੰ ਇਹ ਕੰਮ ਨਾ ਕਰਨੇ ਪੈਂਦੇ ਜਿਹੜੇ ਕੰਮ ਕਰਨੇ ਪੈਂਦੇ ਨੇ। ਕਦੀ ਉਸ ਰੱਬ ਨਾਲ, ਪਰਮਾਤਮਾ ਨਾਲ ਕਦੀ ਨਾਰਾਜ਼ਗੀ ਹੁੰਦੀ ਆ ਵੀ ਰੱਬਾ ਜੇਕਰ ਪਿਤਾ ਹੀ ਖੋ ਲਿਆ ਸੀ ਤੇ ਮਾਂ ਨੂੰ ਤਾਂ ਰਹਿਣ ਦਿੰਦਾ, ਦੋਵਾਂ ਨੂੰ ਖੋ ਲਿਆ ਹੀ, ਅੱਜ ਇਕੱਲਿਆਂ ਮਹਿਸੂਸ ਕਰਦੇ ਹੋ। ਲੋਕ ਮਾਂ ਮੀਟਰ ਵੀ ਕਹਿੰਦੇ ਨੇ, ਪਿਓ ਮੀਟਰ ਵੀ ਕਹਿੰਦੇ ਨੇ, ਤਾਨੇ ਮਿਹਣੇ ਵੀ ਬੜੇ ਮਾਰਦੇ ਨੇ, ਕੀ ਕਹਿਣਾ ਚਾਹੋਗੇ?
ਕਹਿੰਦੇ ਆ ਸਭ ਤੋਂ ਜ਼ਿਆਦਾ ਮਾਂ ਬਾਪ ਕਹਿੰਦੇ ਮਾਂ ਮਰੇ ਤਾਂ ਨਾਨਕੇ ਮੁੱਕਦੇ, ਪਿਓ ਮਰੇ ਤਾਂ ਦਾਦਕੇ ਮੁੱਕਦੇ। ਜਦੋਂ ਇਹ ਦੋਵੇਂ ਚੀਜ਼ਾਂ ਚਲੇ ਜਾਂਦੀਆਂ ਵਾ ਤਾਂ ਫਿਰ ਇਹ ਸਭ ਕੁਛ ਰਿਸ਼ਤੇਦਾਰੀ ਦਨਵਾਨੀ ਰਿਸ਼ਤੇ ਰਹਿ ਜਾਂਦੇ ਨੇ ਜ਼ਬਾਨ ਦੇ, ਦਨਵਾਨੀ ਰਿਸ਼ਤੇ ਜ਼ਬਾਨ ਦੇ ਰਹਿ ਜਾਂਦੇ ਨੇ ਅਤੇ ਇਹ ਰਿਸ਼ਤੇ ਮੂੰਹ ਬੋਲੇ ਰਹਿ ਗਏ ਨੇ ਜੀ। ਕਿਉਂਕਿ ਅਸੀਂ ਦਿਨ ਤਿਉਹਾਰ ਹੁੰਦਾ ਹੈ ਉਡੀਕਦੇ ਰਹਿੰਦੇ ਹਾਂ ਕਦੋਂ ਮਾਮਾ ਮਾਮੀ ਆਉਣਗੇ, ਕਦੋਂ ਨਾਨਕੇ ਆਉਣਗੇ, ਕਦੋਂ ਦਾਦਕੇ ਆਉਣਗੇ, ਸਾਡੇ ਵਾਸਤੇ ਕੁਛ ਨਾ ਕੁਛ ਲੈ ਕੇ ਆਉਣਗੇ। ਅਤੇ ਜਦੋਂ ਇਹੀ ਸਾਡੀ ਮਾਂ ਸੀ, ਜਦੋਂ ਇਹੀ ਸਾਡਾ ਪਿਓ ਸੀ ਅਤੇ ਸਾਡੇ ਵਾਸਤੇ ਸਾਰੇ ਲੈ ਕੇ ਆਉਂਦੇ ਆ, ਬੇਟਾ ਤੇਰੀ ਨਾਨੀ ਆਹ ਲਿਆਈ, ਨਾਨਾ ਆਹ ਲਿਆਇਆ, ਮਾਮਾ ਆਹ ਲਿਆਇਆ, ਚਾਚੇ ਚਾਚੀਆਂ ਆਹ ਲਿਆਏ। ਹੁਣ ਉਹ ਤੇਰ੍ਹਾਂ ਸਾਲ ਹੋ ਗਏ ਆ ਪੂਰੇ ਹੋਏ ਦੋਨਾਂ ਨੂੰ, ਅਤੇ ਉਹ ਚੀਜ਼ਾਂ ਅਸੀਂ ਤੇਰ੍ਹਾਂ ਸਾਲ ਦੇ ਵਿੱਚ ਉਡੀਕਦੇ ਹਾਂ ਕਿ ਕਦੋਂ ਲੈ ਕੇ ਆਉਣਗੇ ਸਾਡੇ ਵਾਸਤੇ, ਕਦੋਂ ਲੈ ਕੇ ਆਉਣਗੇ, ਉਹ ਉਡੀਕੀ ਜਾ ਰਹੇ ਹਾਂ। ਬਸ ਇਹ ਹੈ ਕਿ ਗੁਰੂ ਨਾਨਕ ਦੇਵ ਜੀ ਦੀ ਕਿਰਪਾ ਹੈ, ਛੇਵੀਂ ਪਾਤਸ਼ਾਹ ਦੀ ਕਿਰਪਾ ਹੈ ਕਿ ਅਗਰ ਉਹਨਾਂ ਦਾ ਸਹਾਰਾ ਨਾ ਹੁੰਦਾ ਤਾਂ ਸ਼ਾਇਦ ਇਹ ਵਿਜੇ ਮੱਟੂ ਇੱਥੇ ਹੋਣਾ ਨਹੀਂ ਸੀ।
ਵਿਜੇ ਮੱਟੂ, ਇੰਨੀ ਸੋਹਣੀ ਆਵਾਜ਼ ਦਿੱਤੀ ਰੱਬ ਨੇ ਤੈਨੂੰ, ਕਦੀ ਰੱਬ ਦਾ ਸ਼ੁਕਰੀਆ ਕੀਤਾ ਤੇ ਕਿਹੜੇ ਲਫ਼ਜ਼ਾਂ ਨਾਲ ਰੱਬ ਦਾ ਸ਼ੁਕਰੀਆ ਕਰਦਾ, ਕਿਹੜੇ ਲਫ਼ਜ਼ਾਂ ਨਾਲ ਧੰਨਵਾਦ ਕਰਦਾ ਰੱਬ ਦਾ? ਤੇ ਤੂੰ ਆਪਣੇ ਗੀਤਾਂ ਰਾਹੀਂ ਦੋ ਲਫ਼ਜ਼ ਜ਼ਰੂਰ ਸੁਣਾ ਦਿਓ ਆਪਣੇ ਦਰਸ਼ਕਾਂ ਨੂੰ, ਜਿਹੜੇ ਦਰਸ਼ਕ ਤੁਹਾਨੂੰ ਦੇਖਣੇ ਨਹੀਂ ਸਮਝਦੇ ਸਰ।
ਮੈਂ ਸ਼ੁਕਰਾਨਾ ਦੇ ਜਿਹੜਾ ਪਰਮਾਤਮਾ ਦਾ ਬਹੁਤ ਜ਼ਿਆਦਾ ਕਰਦਾ ਜੀ। ਮੈਂ ਛੇਵੀਂ ਪਾਤਸ਼ਾਹੀ ਦਰਬਾਰ 'ਤੇ ਮੱਥਾ ਟੇਕ ਕੇ ਆਉਂਦਾ ਵਾਂ, ਹਰਿਮੰਦਰ ਸਾਹਿਬ ਵੀ ਜਾਂਦਾ, ਮੱਥਾ ਟੇਕ ਕੇ ਆਉਂਦਾ। ਸ਼ੁਕਰਾਨਾ ਬਹੁਤ ਜ਼ਿਆਦਾ ਕਰਦਾ ਪਰਮਾਤਮਾ ਕਿ ਜਿੰਨੇ 'ਚ ਉਹਨੇ ਮੈਨੂੰ ਰੱਖਿਆ, ਮੈਂ ਬੜਾ ਖੁਸ਼ ਹਾਂ। ਉਹਦੇ ਉਹਦੀ ਮਹਿਮਾ ਤੋਂ ਬਿਨਾਂ ਉੱਪਰ ਕੋਈ ਵੀ ਨਹੀਂ ਆ। ਉਹਦੀ ਮਹਿਮਾ ਇਸ ਜਗ੍ਹਾ 'ਤੇ ਬੈਠਾ, ਸਾਸ ਚੱਲਦੇ ਪਏ ਨੇ, ਤੁਸੀਂ ਮੇਰੇ ਘਰ ਚੱਲ ਕੇ ਆਇਓ, ਇਹ ਪਰਮਾਤਮਾ ਦੀ ਦੇਣ ਆ, ਇਹ ਉਹਨਾਂ ਦੀ ਗੁਰੂ ਨਾਨਕ ਦੇਵ ਦੀ ਦੇਣ ਆ, ਮੇਰੇ ਸਤਿਗੁਰ ਦੀ ਦੇਣ ਆ ਅਤੇ ਤੁਸੀਂ ਮੇਰੇ ਘਰ ਚੱਲ ਕੇ ਨਹੀਂ ਅਤੇ ਮੇਰੇ ਘਰ ਕਿਸ ਤਰ੍ਹਾਂ ਤੁਸੀਂ ਕੋਈ ਵੀ ਨਹੀਂ ਆ ਸਕਦਾ। ਉਦੋਂ ਦਾ ਵਿਜੇ ਮੱਟੂ ਨੂੰ ਕਿਸੇ ਨੇ ਸ਼ਿੰਗਾਰਿਆ ਨਹੀਂ, ਅੱਜ ਤੁਸੀਂ ਮੇਰੇ ਪਰਮਾਤਮਾ ਦੀ ਦੇਣ ਆ, ਤੁਸੀਂ ਮੇਰੇ ਘਰ ਚੱਲ ਕੇ ਆਏ ਹੋ। ਗੀਤ ਇੱਕ ਹੈ ਜੀ। ਹਾਂ, ਉਹ ਬੜਾ ਚਿਰ ਹੋਇਆ ਤੈਨੂੰ ਅੱਲਾ ਕੋਲ ਰਹਿੰਦਿਆਂ, ਹੁਣ ਤੇਰੀ ਜ਼ਿੰਦਗੀ 'ਚ ਮੋੜਨਾ ਈ ਮੈਂ। ਹੋ ਅੰਮੀ ਮੇਰੀ, ਦੱਸ ਕਿਹੜਾ ਤਾਰਾ ਤੋੜਨਾ ਈ ਮੈਂ, ਜੋ ਵਕਤ ਤੋਂ ਪਹਿਲਾਂ ਮਾਰਿਆ ਉਹ ਬਣਦੇ ਟੁੱਟੇ ਤਾਰਿਆ। ਮੈਂ ਕਿੱਥੋਂ ਲੱਭਾਂ ਤੈਨੂੰ ਨੀ, ਇਹ ਤਾਰੇ ਕਿੰਨੇ ਸਾਰੇ ਆ। ਤੇਰੇ ਹੱਥਾਂ ਦੀ ਚੂਰੀ ਖਾਣ ਨੂੰ ਤਰਸ ਗਏ, ਸ਼ੌਲ ਤੇਰਾ ਆਪਣੇ ਤੇ ਓੜ੍ਹਨਾ ਈ ਮੈਂ। ਹੋ ਅੰਮੀ ਮੇਰੀ, ਦੱਸ ਕਿਹੜਾ ਤਾਰਾ ਤੋੜਨਾ ਈ ਮੈਂ।
ਬਿਲਕੁਲ, ਤੁਸੀਂ ਦੇਖ ਸਕਦੇ ਹੋ ਤਸਵੀਰਾਂ ਤੁਹਾਨੂੰ ਵਿਖਾਈਆਂ ਅੱਜ ਉਸ ਵਿਜੇ ਮੱਟੂ ਦੀਆਂ, ਦਾਸਤਾਂ ਸੁਣਾਈਆਂ, ਦਰਦ ਭਰੀ ਦਾਸਤਾਂ ਆ। ਮਾਂ-ਬਾਪ ਨੂੰ ਯਾਦ ਕਰਦਾ ਅੱਜ ਵੀ ਵਿਜੇ ਮੱਟੂ। ਪਰ ਜਿਹੜੇ ਲੋਕ ਮਾਂ-ਬਾਪ ਦੀ ਜੀਂਦੇ ਜੀ ਕਦਰ ਨਹੀਂ ਕਰਦੇ, ਉਹਨਾਂ ਵਾਸਤੇ ਜ਼ਰੂਰ ਖਬਰ ਹੈ। ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਜਿਹੜੇ ਆਪਣੇ ਮਾਂ-ਬਾਪ ਨੂੰ ਪਿਆਰ ਕਰਦੇ ਨੇ, ਕਿਉਂਕਿ ਵਿਜੇ ਮੱਟੂ ਨੇ ਆਪਣੇ ਦਿਲ ਦੀ ਦਰਦ ਭਰੀ ਕਹਾਣੀ ਸੁਣਾਈ ਆ ਵੀ ਮਾਂ-ਬਾਪ ਜਾਣ ਤੋਂ ਬਾਅਦ ਪਿਤਾ ਗਿਆ ਤਾਂ ਦਾਦਕੇ ਛੁੱਟ ਗਏ, ਮਾਂ ਗਈ ਤੇ ਨਾਨਕੇ। ਇਸ ਕਰਕੇ ਜਿਹੜੇ ਆਪਣੇ ਮਾਂ-ਬਾਪ ਨੂੰ ਪਿਆਰ ਕਰਦੇ ਨੇ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਕਿ ਵਿਜੇ ਦੀ ਜ਼ਿੰਦਗੀ ਬਣ ਸਕੇ ਅਤੇ ਵਿਜੇ ਦਾ ਸੁਪਨਾ ਸੀ ਵਿਜੇ ਦੀ ਮਾਂ ਦਾ ਵੀ ਵਿਜੇ ਗਾਇਕ ਬਣ ਸਕੇ, ਉਹ ਸੁਪਨਾ ਜਿਹੜਾ ਅਧੂਰਾ ਸੀ ਉਹ ਪੂਰਾ ਕਰ ਸਕੇ। ਇਸ ਕਰਕੇ ਤੁਹਾਡੇ ਸਾਥ ਤੋਂ ਬਿਨਾਂ ਵਿਜੇ ਨਹੀਂ ਜਿਹੜਾ ਉੱਭਰ ਸਕਦਾ। ਵਿਜੇ ਨੂੰ ਵੱਧ ਤੋਂ ਵੱਧ ਸਪੋਰਟ ਕਰਿਓ ਤਾਂ ਜੋ ਕਿ ਵਿਜੇ ਇੱਕ ਵਧੀਆ ਗਾਇਕ ਬਣ ਸਕੇ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਹਰਜੀਤ ਸਿੰਘ ਗਰੇਵਾਲ, Central Punjab TV ਲਈ ਅੰਮ੍ਰਿਤਸਰ।